ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ। ਅੱਜ ਮੈਂ ਬਹੁਤ ਪਰੇਸ਼ਾਨ ਹਾਂ ਕਿ ਮੈਂ ਸੋਚਿਆ ਸੀਗਾ ਕਿ ਅੱਜ ਮੈਂ ਐਮਐਲਏ ਬਣ ਜਾਊਂਗਾ ਜਾਂ ਕਿ ਚੁਣਾਵ ਦੇ ਵਿੱਚ ਜਿੱਤ ਕੇ ਤੁਹਾਡੀ ਸੇਵਾ ਕਰਾਂਗਾ, ਰਹੂੰਗਾ ਮੈਂ ਲੁਧਿਆਣੇ ਵਿੱਚ, ਪਰ ਉਮੀਦਾਂ ਆਸਾਂ ਟੁੱਟ ਗਈਆਂ ਤੇ ਹੁਣ ਮੈਂ ਲੁਧਿਆਣਾ ਨੂੰ ਅਲਵਿਦਾ ਕਹਿ ਤਾ ਜੀ। ਹੁਣ ਜਲੰਧਰ ਜਾ ਰਿਹਾ, ਤਾਂ ਕਿ ਇੱਕ ਵਾਰੀ ਸੜਕ ਵੀ ਦਿਖਾ ਦਿੱਤੀ ਹੈ ਜਲੰਧਰ ਦੀ, ਦਿਖਾ ਦਿਓ ਜੀ ਸੜਕ। ਔਰ ਸੜਕ ਦਿਖਾਉਣ ਤੋਂ ਬਾਅਦ ਕਿ ਸ਼ਾਇਦ ਆਪਾਂ ਫਿਰ ਦੁਬਾਰਾ ਤੁਹਾਨੂੰ ਕਦੀ ਮਿਲੀਏ, ਪਰਮਾਤਮਾ ਕਰੇ। ਪਰ ਇਹ ਹਾਰ ਦਾ ਜਿਹੜਾ ਨਤੀਜਾ ਬੜਾ ਭੈੜਾ ਨਿਕਲਿਆ, ਬੜੀਆਂ ਆਸਾਂ ਬੜੀਆਂ। ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ, ਮੇਰੀ ਹਾਰ ਜਿਹੜੀ ਨਾ ਵੀ ਕਹਿੰਦੇ ਨਾ, ਮੈਂ ਗਾਣਾ ਬਣਾਇਆ ਵਾ, ਹਾਰ ਕੇ ਵੀ ਜਿੱਤ ਮੇਰੇ ਹੱਥ ਲੱਗ ਗਈ, ਨੀਟੂ ਅੱਜ ਬਣ ਕੇ ਸਟਾਰ ਘੁੰਮਦਾ। ਔਰ ਜਿਨ੍ਹਾਂ ਨੂੰ ਸੋਚਾਂ ਪੈ ਗਈਆਂ ਨਾ, ਸੋਚਾਂ ਪੈ ਗਈਆਂ ਵੀ ਮਤਲਬ ਨੀਟੂ ਹਾਰ ਗਿਆ ਵਾ, ਪਰ ਕੋਈ ਗੱਲ ਨਹੀਂ, ਮੈਂ ਦੁਬਾਰਾ ਫਿਰ ਆਪਣੀ ਕੋਸ਼ਿਸ਼ ਅਜ਼ਮਾਊਂਗਾ ਔਰ ਮੈਂ ਲੋਕਾਂ ਨੂੰ ਤਦ ਤੱਕ ਜਗਾਉਂਦਾ ਰਹੂੰਗਾ ਜਦ ਤੱਕ ਲੋਕੀ ਜਾਗਦੇ ਨਹੀਂ, ਕਿਉਂਕਿ ਸਰਕਾਰਾਂ ਨਹੀਂ ਸੁਣਦੀਆਂ, ਇੱਕ ਆਮ ਬੰਦੇ ਦੀ ਵੋਟ ਲੈ ਕੇ ਉਹਦਾ ਪੱਖ ਨਹੀਂ ਪੂਰਦੀਆਂ, ਕਿਤੇ ਵੀ ਚੱਲ ਜਾਵੇ ਉਹਦੀ ਸੁਣਵਾਈ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਜਦੋਂ ਵੋਟਾਂ ਤੋਂ ਪਹਿਲੇ ਜਾਂਦੇ ਲੀਡਰ, ਉਹ ਲੀਡਰ ਤੁਹਾਨੂੰ ਸਿਰਫ 5 ਸਾਲਾਂ 'ਚ ਤਿੰਨ ਵਾਰੀ ਮਿਲਦੇ, ਕੌਂਸਲਰ, ਐਮਐਲਏ, ਐਮਪੀ, ਉਸ ਤੋਂ ਬਾਅਦ ਹੀ ਤੁਹਾਨੂੰ ਮਿਲਦੇ। ਇੱਕ ਤੁਸੀਂ ਗੱਲ ਯਾਦ ਰੱਖਿਓ ਵੀ ਚਲੋ ਅਸੀਂ ਤੇ ਚੱਲੇ ਆ ਕਿ ਮੈਂ ਤੇ ਬਿਗ ਬੌਸ ਵਿੱਚ ਚੱਲ ਜਾਣਾ। ਹੁਣ ਮੇਰੀ ਬਿਗ ਬੌਸ ਦੀ ਤਿਆਰੀ ਹੈ, ਚਾਹੇ ਮੈਂ 2 ਦਿਨ ਰਵਾਂ, ਚਾਹੇ 4 ਦਿਨ ਰਵਾਂ, ਚਾਹੇ 5 ਦਿਨ ਰਵਾਂ। ਤੇ ਪਰ ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਸੀ, ਉਹ ਮੇਰੇ ਕੋਲ ਹੋ ਨਹੀਂ ਸਕੀ। ਬੜਾ ਦੁੱਖ ਲੱਗਾ, ਬਹੁਤ ਜ਼ਿਆਦਾ ਦੁੱਖ ਲੱਗਾ। ਤੇ ਹੁਣ ਮੈਂ ਲੁਧਿਆਣਾ ਛੱਡ ਚੱਲਿਆ ਜੀ।
ਬਿਗ ਬੌਸ ਚ ਕਦੋਂ ਜਾ ਰਹੇ ਹੋ?
ਬਸ 2 ਕੁ ਮਹੀਨਿਆਂ ਦੇ ਵਿੱਚ ਵਿੱਚ ਚੱਲ ਜਾਣਾ, 1-2 ਮਹੀਨਿਆਂ ਵਿੱਚ।
ਸਲਮਾਨ ਖਾਨ ਦਾ ਫੋਨ ਆਇਆ?
ਸਲਮਾਨ ਖਾਨ ਦੀ ਟੀਮ ਤੋਂ ਫੋਨ ਆਇਆ ਸੀਗਾ, ਉਹਨਾਂ ਦੀ ਟੀਮ ਗੱਲ ਕਰ ਰਹੀ ਹੈ ਜੀ।
ਮਤਲਬ ਹੁਣ ਸਿਆਸਤ ਛੱਡ ਕੇ ਉਧਰ ਐਕਟ ਸੈਲੀਬ੍ਰਿਟੀਜ਼ ਵੱਲ ਚੱਲ ਜਾਣਾ, ਬੰਬੇ ਵੱਲ ਚੱਲ ਜਾਣਾ ਹੈ।
ਹਾਂਜੀ ਸਰ, ਇਹ ਚੱਲ ਜਾਣਾ ਜੀ ਉਧਰ।
ਨੀਟੂ ਜੀ, ਤੁਸੀਂ ਆਪਣਾ ਫੋਨ ਵੀ ਤੋੜਿਆ, ਕਿ ਬੰਦਾ ਇੰਨਾ ਦੂਆ ਇਮੋਸ਼ਨਲ ਹੋ ਗਿਆ ਤੁਸੀਂ?
ਸਰ, ਜਿਹੜਾ ਬੰਦਾ ਹਾਰਿਆ ਉਹਨੂੰ ਪੁੱਛ ਲਓ ਕਿ ਉਹਦਾ ਹਾਲ ਕੀ ਹੈ। ਉਹਦਾ ਇਹ ਆਪਣਾ ਆਪ ਨੀ ਚੰਗਾ ਲੱਗਦਾ, ਉਹਦੇ ਅੰਦਰ ਇਦਾਂ ਲੱਗਦਾ ਜਿਵੇਂ ਦਿਲ ਕੱਢ ਕੇ ਕੋਈ ਲੈ ਗਿਆ ਬੰਦਾ। ਤੇ ਫੋਨ ਟੁੱਟਾ, ਬਹੁਤ ਦੁੱਖ ਲੱਗਾ। ਤੇ ਬਾਕੀ ਕੁਝ ਗੱਲਾਂ ਵੀ ਦਿਲ ਦੀਆਂ ਵਿੱਚ ਹੀ ਰਹਿ ਗਈਆਂ। ਕੋਈ ਨਹੀਂ, ਬਾਕੀ ਰੱਬ ਰਾਖਾ ਜੀ ਸਭ ਨੂੰ, ਪਰਮਾਤਮਾ ਸਭ ਨੂੰ। ਔਰ 100 ਜਿਹੜੇ 11 ਵੋਟਰ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ 12ਵੇਂ ਵੋਟਰ ਦੇ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਬੈਲਟ ਪੇਪਰ ਨਾਲ ਵੋਟ ਪਾਈ ਹੈ। ਸਰਕਾਰੀ ਬੰਦਾ, ਸਲੂਟ ਆ ਉਹਨੂੰ, ਕਿਉਂਕਿ ਕੋਈ ਤਾਂ ਦੇਸ਼ ਵਿੱਚ ਹੈਗੇ ਇਮਾਨਦਾਰ ਬੰਦੇ ਜਿਹੜੇ ਖੜੇ ਹੁੰਦੇ ਆ, ਕਿਸੇ ਨਾ ਕਿਸੇ ਮੁੱਦੇ ਤੇ ਖੜੇ ਹੁੰਦੇ ਆ। ਰੱਬ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ, ਔਰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ ਸਭ ਨੂੰ।
ਕਿੰਨੇ ਦਾ ਫੋਨ ਸੀਗਾ?
ਫੋਨ ਜੀ 7-8 ਹਜ਼ਾਰ ਦਾ ਸੀਗਾ ਜੀ।
ਅੱਛਾ ਨੀਟੂ, ਕਿੰਨੀ ਸੋਚ ਰੱਖੀ ਵੀ ਇੰਨੀ ਵੋਟ ਪਏਗੀ? ਕੀ ਲੱਗਦਾ ਸਰਕਾਰ ਨੇ ਗਲਤ ਟਾਈਮ ਤੇ ਇਲੈਕਸ਼ਨ ਵੀ ਰੱਖੀ ਹੈ? ਗਰਮੀਆਂ ਦੇ ਦਿਨ ਸੀ, ਲੋਕ ਤਾਂ ਘੁੰਮਣ ਚਲੇ ਜਾਂਦੇ ਲੋਕ।
ਦੇਖੋ, ਇਹ ਬਿਲਕੁਲ ਸਹੀ ਗੱਲ ਹੈ, ਮੈਂ ਪਹਿਲਾਂ ਵੀ ਕਹਿ ਬੈਠਾ ਵੀ ਲੋਕ ਬਾਹਰ ਘੁੰਮਣ ਜਾਂਦੇ ਪਏ ਆ ਤੇ ਇਹ ਇਲੈਕਸ਼ਨ ਰੱਖਦੇ ਪਏ ਗਰਮੀ ਦੇ ਟਾਈਮ ਤੇ। ਕੋਈ ਘਰੋਂ ਬਾਹਰ ਨਿਕਲ ਕੇ ਰਾਜੀ ਨਹੀਂ ਤੇ ਵੋਟ ਕਿੰਨੀ ਪਰਸੈਂਟ ਪਈ? 50%। ਤੇ ਲੋਕ 50% ਦਾ ਮਤਲਬ ਕੀ ਹੁੰਦਾ? ਯਾਨੀ ਕਿ ਜਿਹਦੀ 73,000 ਵੋਟ ਹੋਵੇ, 1,73,000 ਵੋਟ ਹੋਵੇ, 1,73,000 ਦੇ ਵਿੱਚੋਂ ਸਾਰੀ 50,000 ਵੋਟ ਹੋਵੇ, ਬੜੀ ਮਾੜੀ ਗੱਲ ਹੈ। ਤੇ ਬਾਕੀ ਸਰਕਾਰਾਂ ਨੂੰ ਵੀ ਕੁਝ ਸੋਚਣਾ ਚਾਹੀਦਾ, ਚੋਣ ਕਮਿਸ਼ਨਰ ਨੂੰ। ਸਾਡੇ ਨਾਲੋਂ ਚੰਗਾ ਤੇ ਨੋਟਾ ਹੀ ਹੈ, ਜਿਹਦੇ ਲੋਕਾਂ ਨੇ ਕਿਸੇ ਲੀਡਰ ਨੂੰ ਪਸੰਦ ਨਹੀਂ ਕੀਤਾ ਔਰ 755 ਲੋਕਾਂ ਨੇ, 58 ਲੋਕਾਂ ਨੇ ਨੋਟਾ ਨੂੰ ਬਟਨ ਵੋਟ ਦੱਬੀ। ਤੇ ਚਲੋ, ਪਰਮਾਤਮਾ ਇਹ ਕਰੇ ਕਿ ਹਰ ਕਿਸੇ ਚੰਗਾ ਟਾਈਮ ਆਵੇ ਤੇ ਹਰ ਕੋਈ ਸੇਵਾ ਕਰੇ। ਤੇ ਮੈਂ ਹੁਣ ਸਾਥੀਓ ਲੁਧਿਆਣਾ ਛੱਡ ਕੇ ਜਲੰਧਰ ਜਾ ਰਿਹਾ। ਧੰਨਵਾਦ।
27 ਦੀ ਕੀ ਰਣਨੀਤੀ ਹੋਊਗੀ ਮੂਹਰੇ ਇਲੈਕਸ਼ਨ ਹਾਰ ਫੇਰ?
ਅਸੀਂ 117 ਕੈਂਡੀਡੇਟ ਖੜੇ ਕਰਾਂਗੇ ਜੀ ਐਮਐਲਏ ਤੌਰ ਤੇ ਔਰ ਜਿੱਤਾਂਗੇ, ਜੰਗ ਜਾਰੀ ਰੱਖੀ ਹੈ। ਹਰ ਕੋਈ ਬੰਦਾ ਸਾਨੂੰ ਸੰਪਰਕ ਕਰੇ। ਤੇ
ਕਈ ਲੋਕ ਤਾਂ ਇਹ ਕਹਿੰਦੇ ਵੀ ਨੀਟੂ ਐਜ਼ ਏ ਕਾਮੇਡੀ ਤੌਰ ਤੇ ਆਪਣੀ ਟੀਆਰਪੀ ਵਧਾਉਣ ਲਈ ਇਲੈਕਸ਼ਨ ਲੜਦਾ ਹੈ।
ਮੈਂ ਤਾਂ ਕਹਿੰਦਾ ਵੀ ਮੋਦੀ ਸਾਹਿਬ ਅੱਗੇ ਲੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਪਿਆ। ਔਰ ਮੈਂ ਨੌ ਇਲੈਕਸ਼ਨ ਲੜੇ ਆ, ਉਹਨਾਂ ਚੋਂ ਪੈਸੇ ਨਹੀਂ ਲਏ, ਮੈਂ ਬੈਠਾ ਨਹੀਂ। 10ਵਾਂ ਇਲੈਕਸ਼ਨ ਫੇਰ ਲਿਆ, ਟਫ ਇਲੈਕਸ਼ਨ ਦੇ ਵਿੱਚ ਮੈਂ ਪੈਸੇ ਨਹੀਂ ਲਏ, ਬੈਠਾ ਨਹੀਂ, ਪਰ ਫਿਰ ਵੀ ਵੋਟ ਮੈਨੂੰ ਪਈ ਹੈ। ਦੇਖੋ, ਇਹ ਪਰਮਾਤਮਾ ਦੀ ਕਿਸਮਤ ਹੈ, ਇੱਕ ਆਸ਼ੀਰਵਾਦ ਹੈ, ਮੇਰੀ ਕਿਸਮਤ ਹੈ। ਤੇ ਬਾਕੀ ਪਰਮਾਤਮਾ ਮੇਰੀ ਕਿਸਮਤ ਲਿਖੀ ਹੈ, ਜੋ ਲਿਖੀ ਹੈ ਉਹ ਹੋ ਰਿਹਾ। ਤੇ ਮੈਂ ਜਲੰਧਰ ਨੂੰ ਜਾ ਰਿਹਾ ਜੀ ਹੁਣ। ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਚੜ੍ਹਦੀ ਕਲਾ ਵਿੱਚ ਰੱਖੇ।
ਲੁਧਿਆਣਿਆਂ ਨੇ ਪਛਤਾਉਣਗੇ ਨਾ।
ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ, ਜਿਹਨੇ ਨਹੀਂ ਪਾਈਆਂ ਕੀ ਕਹਿ ਸਕਦੇ ਉਹਨਾਂ ਬਾਰੇ, ਤੇ ਜਿਨ੍ਹਾਂ ਨੇ ਪਾਈਆਂ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਨੀਟੂ, ਲੱਗਦਾ ਨਹੀਂ ਹੁਣ ਲੁਧਿਆਣੇ ਵਾਲਿਆਂ ਨੂੰ ਵੀ ਪਛਤਾਵਾ ਹੋਏਗਾ ਕਿ ਇੱਕ ਮੌਕਾ ਗੋਲਡਨ ਚਾਂਸ?
ਬਹੁਤ ਜ਼ਿਆਦਾ ਪਛਤਾਵਾ ਹੋਏਗਾ। ਇਹ ਥੋੜੇ ਦਿਨਾਂ ਤੱਕ ਆਉਣ ਵਾਲੇ ਸਰਕਾਰ ਔਰ ਜਿਹੜੇ ਕਿ ਵੋਟਰ ਹੈ ਭੁਗਤਣਗੇ ਨਤੀਜਾ, ਜ਼ਰੂਰ ਭੁਗਤਣਗੇ।
ਕੀ ਸੁਪਨੇ ਕੀ ਸੀਗੇ ਜਿਹੜੇ ਉੱਥੇ ਵੀ ਮੈਂ ਆਹ ਕੰਮ ਕਰਨੇ ਆ, ਕੀ ਹੁਣ ਆਵਾਜ਼ ਚੱਕੋਗੇ ਤੁਸੀਂ ਜਿਹੜੇ ਸੰਜੀਵ ਅਰੋੜਾ ਬਣੇ ਉਹਨਾਂ ਅੱਗੇ?
ਮੈਂ ਕਿਉਂ ਚੱਕਣੀ ਸਰ, ਮੈਨੂੰ ਕੀ ਲੋੜ ਚੱਕਣ ਦੀ? ਜਦੋਂ ਮੈਨੂੰ ਲੋਕਾਂ ਨੇ ਵੀ ਨਕਾਰਤਾ ਤੇ ਫਿਰ ਮੈਂ ਕਿਹਦੇ ਹਾਲਾਤ 'ਚ?
ਕੀ ਸੁਪਨੇ ਕੀ ਸੀ ਉਹਦਾ, ਲੁਧਿਆਣੇ ਨੂੰ ਕਿੱਦਾਂ ਦਾ ਬਣਾਉਣਾ ਸੀਗਾ?
ਬੈਸਟ ਨੂੰ ਮੈਂ ਹੋਰ ਬੈਸਟ ਬਣਾਉਣਾ ਸੀਗਾ, ਅਮਰੀਕਾ ਦਾ ਦੂਜਾ ਰੂਪ ਬਣਾਉਣਾ ਸੀਗਾ ਬੈਸਟ। ਪਰ ਚਲੋ, ਜੇ ਇਹ ਲੋਕ ਕਹਿੰਦੇ ਆ ਵੀ ਮਤਲਬ ਕਿ ਅਸੀਂ ਨਾ ਸੇਵਾ ਕਰੀਏ, ਤੇ ਠੀਕ ਹੈ ਵੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ।
ਧੰਨਵਾਦ, ਰੱਬ ਚੜ੍ਹਦੀ ਕਲਾ।